ਧਾਰਾ ਮਾਰ ਕੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਦਿਖਾਵਾਂਗੇ ਨਗੀਨੇ ਮੋਹਰਾ ਨਸਲ ਦੀ ਝੋਟੀ, ਤਾਜੀ ਸੂਈ ਵੀ, ਤਾਜੀ ਵਹਿੜ ਸੂਈ ਵੀ ਤੇ ਗੱਭਣ ਝੋਟੀ। ਰੇਟ ਵੀਡੀਓ ਦੇ ਵਿੱਚ ਹੋਣਗੇ, ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰ ਜੀ। ਮੇਰਾ ਨਾਂ ਜੀਤੀ ਪੰਡਤ, ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਦਾ,
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ ਆਪਣਾ।
ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ,
ਅਠਾਨਵੇਂ ਸੱਤ ਸੌ ਤਰੇਹਠ।
ਛਿਆਹਠ ਛੇ ਸੌ ਚੌਂਤੀ।
ਠੀਕ ਹੈ, ਗੁਰਦੁਆਰਾ ਅੜੀਸਰ ਆਪਣੇ ਨੇੜੇ ਪੈ ਗਿਆ।
ਹਾਂ ਜੀ, ਹਾਂ ਜੀ।
ਠੀਕ ਹੈ, ਪਹਿਲੇ ਨੰਬਰ ਜਿਹੜੀ ਆਪਾਂ ਵੱਡੀ ਬੈੜ ਦੇਖੀ ਨਾ ਤਾਜੀ ਸੂਈ ਵੀ, ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਹੈ ਜੀ, ਦੂਜੇ ਸੂਏ ਆ।
ਦੂਜੇ ਸੂਏ, ਜੇਰ ਜੁਰ ਓਕੇ ਆ, ਬੱਚਾ ਆ ਗਿਆ, ਬੱਚਾ ਪਿੱਛੇ।
ਓਕੇ ਆ ਜੀ, ਸਾਰਾ ਕੁਝ ਓਕੇ ਆ। ਬੱਚਾ ਜੀ, ਬੱਚਾ।
ਕਿੰਨਾ ਕੁ ਦੁੱਧ ਹਾਜ਼ਰ ਹੋਊਗਾ?
ਇਹਦੇ ਥੱਲੇ ਹੁਣ ਦੁੱਧ ਵੀਹ ਕਿਲੋ ਬੋਲਾ ਹੋਊਗਾ, ਤੀਹ ਕਿਲੋ ਦੀ ਮੇਰੀ ਗਾਰੰਟੀ ਹੋਵੇ ਗਾਂ ਦੀ।
ਵੀਹ ਕਿਲੋ। ਜੇ ਕੋਈ ਵੀਰ ਸੌਦਾ ਕਰ ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂ, ਦੇਵਾਂਗੇ ਦੇਵਾਂਗੇ।
ਹੁਣ ਬੋਲੇ ਚ ਚੋਣ ਚਵਾ ਦੀ ਕਿਵੇਂ ਆ?
ਇੱਕ ਨੰਬਰ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਝੋਣਾ, ਸਾਫ ਸੁਥਰਾ। ਤੇ ਬਾਈ ਜੀ ਚੋਣ ਚਵਾ ਦੀ ਪੋਲੀ ਹੈ ਜਮਾ,
ਤੀਹ ਬੱਤੀ ਕਿਲੋ ਦੁੱਧ ਦਊ ਐਨ ਖਰੀ, ਸੌ ਨੰਬਰੀ,
ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਹਨਾ।
ਕੋਈ ਗੱਲ ਹੀ ਨਹੀਂ ਹੈ।
ਸੋ ਵੀਰੋ ਚੋਣ ਦੇਖੋ ਕਿਆ ਬਾਤ ਆ, ਥੱਲੇ ਕੁੱਤਿਆਂ ਪੜਦਾ ਜਮਾ, ਕਿਆ ਬਾਤ ਆ, ਬਾਂਟੇ ਖੇਡੀ ਚੱਲੇ ਕੁੱਤੀ ਪੱਟ ਕੇ ਜਿਹਦੇ ਨਾਲ ਜਮਾ। ਦੋ ਧਾਰਾਂ ਹੋਰ ਮਾਰ ਦੇ ਮਗਰ ਥਣਾ ਚੋਂ। ਸੋ ਕੋਈ ਭੂਰ ਸਾਰਲਾ ਨਹੀਂ, ਕੋਈ ਹੋਰ ਨਹੀਂ, ਕੋਈ ਸਾਈਡ ਨਹੀਂ। ਤੇ ਰੇਟ ਬਾਈ ਜੀ ਵੇਚਣ ਵਾਲਾ ਇਹਦਾ ਕੀ ਰੱਖਿਆ?
ਇਹਦਾ ਰੇਟ ਹੈਗਾ ਜੀ ਇੱਕ ਤੀਹ, ਲੈ ਲਾਂਗੇ ਇੱਕ ਪੱਚੀ, ਮਾਨਤਾਨ ਕਰ ਦਿਆਂਗੇ ਜਾਇਜ਼।
ਵੇਚਣੀ ਕਿੰਨੇ ਦੀ? ਮਾਨਦਾਨ ਮਾੜਾ ਮੋਟਾ ਇੱਕ ਲੱਖ ਪੱਚੀ ਹਜ਼ਾਰ ਚੋਂ ਵੀ ਮਾਨਤਾਨ ਆਏ ਬੰਦੇ ਦਾ ਕਰ ਦਾਂਗੇ।
ਹੂੰ
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ।
ਆ ਦੇ ਕਿੱਥੇ ਤੋਂ ਰਾਜੇ
ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਬਈ ਵੀਰ ਕਹਿੰਦੇ ਖੁੱਲਾ ਮਾਨਤਾਨ ਵਧੀਆ ਕਰਾਂਗੇ ਤੇ ਰਾਜੀ ਸਮੀ ਪੜੀ, ਲੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਪਰ ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਤੀਹ ਕਿਲੋ ਤੋਂ ਪਾਰ ਦੁੱਧ ਬੈਠ ਦਊਗੀ। ਦੂਸਰਾ ਸੂਆ ਸੂਈ ਸੇ, ਬੱਚਾ ਮੇਲ ਕਾਫਾ ਤੇ ਚੋਣ ਚਵਾ ਦੀ ਇੱਕ ਨੰਬਰ, ਧਾਰਾ ਮਾਰ ਕੇ ਦਿਖਾਤੀਆਂ। ਵੀਡੀਓ ਕਵਰ ਕਰਨ ਦਾ ਟਾਈਮ ਇਸ ਵਕਤ ਦੋ ਵਜੇ ਦਾ ਟਾਈਮ ਆਪਣਾ, ਉਸ ਹਿਸਾਬ ਨਾਲ ਗੈਸ ਕਰ ਲਓ। ਬੱਚਾ ਲਾਦਾ ਹੁਣ ਪੂਰੀ ਪਸਮਾ ਚ ਆਈ ਵੀ ਹੈ ਜਮਾ, ਤੇ ਸਵੇਰੇ ਬੂੰਦ ਬੂੰਦ ਜਮਾ ਖਾਲੀ ਹੈ ਜੀ।
ਖਾਲੀ ਕਰੀ ਹੈ ਜੀ।
ਠੀਕ ਹੈ, ਸੋ ਬੈੜ ਐਚ ਐਫ ਆਪਾਂ ਨੂੰ ਪਤਾ ਹੀ ਹੈ ਕਿ ਘੰਟੇ ਘੰਟੇ ਤੇ ਭਰਦੀ ਹੁੰਦੀ ਹੈ ਇਹ। ਤੇ ਥਾਣਾ ਹੱਥੀ ਚਵਾਈ ਵਾਲਾ ਇੱਕ ਹੋਰ ਇਹਦੇ ਵਿੱਚ ਸਿਫਤ ਆ, ਇਵੇਂ ਆਪਾਂ ਤੀਹ ਕਿਲੋ ਦੁੱਧ ਚੋਣਾ, ਮਸ਼ੀਨ ਰੱਖਣ ਦੀ ਲੋੜ ਨਹੀਂ ਘਰੇ। ਥਾਣਾ 'ਚ ਬਿੱਥੀ ਦੇਖੋ ਜਮਾ, ਕਿਆ ਬਾਤ ਆ। ਤੇ ਕੱਦ ਵੇਟ ਪੂਰਾ ਫੁੱਲ ਆ। ਅੱਗੇ ਦੋ ਨੰਬਰ ਝੋਟੀ ਦੇਖੇ ਨਾ, ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ ਵੀਰੇ,
ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਹੀ ਸੂਈ ਹੈ।
ਕੱਲ ਸੂਈ ਆ। ਬੱਚਾ ਕੀ ਦਿੱਤਾ ਨੇ?
ਹਾਂ, ਬੱਚਾ ਕੱਟਾ ਦਿੱਤਾ।
ਠੀਕ ਹੈ, ਜੇਰ ਜੁਰ ਜਮਾ ਓਕੇ ਆ।
ਓਕੇ ਜੀ, ਓਕੇ।
ਕਿੰਨਾ ਦੁੱਧ ਪਾ ਦੂਗੀ ਜੀ ਇਹ?
ਇਹ ਦੁੱਧ ਪਾਊਗੀ ਤੇਰਾਂ ਕਿਲੋ।
ਤੇਰਾਂ ਕਿਲੋ।
ਹਾਂ, ਹੁਣ ਵੀ ਦਸ ਕਿਲੋ ਬੋਲਾ ਹੋਊ ਇਹਦੇ ਥੱਲੇ।
ਕਹਿ ਦੋ ਆਪਾਂ ਐਵੇਂ ਪੰਦਰਾਂ ਸੋਲਾਂ ਕਹਿ ਦਈਏ,
ਨਾ ਨਾ ਨਾ, ਇੰਨਾ ਕਹਿਣ ਦਾ ਕੀ ਫਾਇਦਾ।
ਗੱਲ ਉਨੀ ਕੁ ਕਰੀਏ, ਆਸੇ ਨੂੰ ਆਸਾ ਤੇ ਜੌਂਡੀਆਂ ਨੂੰ ਜੌਂਡੀਅਰ।
ਹਾਂ ਹਾਂ, ਬਸ ਇਹ ਵਾਕਈ ਜੌਂਡੀਅਰ ਆ ਝੋਟੀ।
ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ ਇੱਕ ਪੱਚੀ ਹੈ, ਇੱਕ ਵੀਹ ਦੀ ਦੇਣੀ ਆ।
ਚੋਣ ਚਵਾ ਕਿਵੇਂ ਆ?
ਇੱਕ ਨੰਬਰ ਥਣ ਦੇਖ ਆ ਕੇ,
ਸੋ ਵੀਰੋ ਬੱਚਾ ਲਾਦਾ ਹੁਣ ਆਪਾਂ ਧਾਰਾ ਇਹਨੇ ਮਾਰ ਕੇ ਦਿਖਾਉਂਦੇ ਹੈਗੇ, ਤੇ ਬਾਕੀ ਵਧੀਆ ਬੱਚਾ ਚੜਦੀ ਹੈ, ਧਾਰ ਤੂੰ ਪੂਰੀ ਓਕੇ ਲੈਂਦੀ ਹੈ ਜਮਾ, ਹਨਾ।
ਜਮਾ ਜੀ ਜਮਾ।
ਸੋ ਉਸ ਗੱਲੋਂ ਬੰਦਾ ਬੇਫਿਕਰ।
ਚੋਣ ਦੇਖੋ,
ਸੋ ਦੇਖੋ ਕਿਆ ਬਾਤਾਂ ਯਾਰ, ਨਜ਼ਾਰੇਦਾਰ ਚੋਣ ਆ, ਮਾਰ ਦੇ ਕੱਲੇ ਕੱਲੇ ਥਾਂ ਤੇ ਜਮਾ।
ਚੋਣ ਤਾਂ ਜਦੋਂ ਚਵਾਈ ਹੋ ਗਈ ਨਾ, ਦੋ ਕੁ ਤਿੰਨ ਡੰਗ ਖੁੱਲੂਗਾ ਪੂਰਾ ਜ਼ਿਆਦੇ, ਦੂਜੇ ਸੂਏ ਵਰਗਾ ਚੋਣ ਆ ਇਹਦਾ।
ਠੀਕ ਹੈ, ਠੀਕ ਹੈ। ਸੋ ਆਹ ਦੇਖੋ ਜਮਾ ਕੋਈ ਭੂਰ ਸਰਲਾ ਨਹੀਂ, ਜਮਾ ਚੂੜੀ ਦੀ ਧਾਰਾ ਮਾਰ ਕੇ ਦਿਖਾਤੀਆਂ।
ਲੈ
ਚਵਾਈ ਦੀ ਇੱਕ ਨੰਬਰ ਆ, ਦਸ ਕਿਲੋ ਦੁੱਧ ਚੋਣ ਦਾ ਹਾਜ਼ਰ ਆ ਜਮਾ, ਹਨਾ?
ਪੂਰਾ ਆ ਜਾਏ।
ਠੀਕ ਹੈ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਸਵਾਦਦਾਰ ਚਵਾਈ ਆ, ਹਨਾ?
ਹੂੰ
ਰੇਟ ਇਹਦਾ ਦੱਸਿਆ ਆਪਾਂ ਇੱਕ ਲੱਖ,
ਪੱਚੀ ਹਜ਼ਾਰ ਮੁੱਲ ਆ, ਇੱਕ ਵੀ ਲੈਣਾ ਬਸ,
ਠੀਕ ਹੈ। ਤੇ ਕਹਿੰਦਾ ਵਾ ਜੇ ਜੋੜਾ ਦੇ ਬੰਦਾ ਮੰਗਦਾ ਹੋਇਆ
ਫਿਰ ਮਾਨਤਾਨ ਕਰ ਦਿਆਂਗੇ,
ਇੱਕ ਵੀਹ ਦੀ ਗਾਂ ਵੀ ਦੇ ਦੇ ਕਿ ਨਹੀਂ ਦਿੰਦੇ?
ਦੇ ਦਿਆਂਗੇ। ਚੱਲ ਯਾਰ ਜੇ ਜੋੜਾ ਲਊਗਾ।
ਇੱਕ ਵੀਹ ਵੀਹ ਦਾ ਭਾ ਤੋਰ ਦੀ ਝੋਟੀ ਨੂੰ।
ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਿੰਗ ਸੋਹਣਾ ਸਾਫ ਸੁਥਰਾ, ਤਾਜੀ ਸੂਈ ਸੋਈ, ਬੱਚਾ ਮੇਲ ਕਾਫ ਆ, ਕੱਲ ਦੀ ਸੂਈ ਵੀ, ਦਸ ਲੀਟਰ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ। ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਮਿਲ ਜਾਣੀ ਆ। ਸਿੰਗ ਮੂੰਹ ਮੱਥਾ ਸੋਹਣਾ ਤੇ ਸਾਫ ਸੁਥਰੀ, ਕੰਪੈਕਟ ਹਵਾਨਾ ਤੇ ਮੁੱਠੀ ਵਾਲਾ ਥਣਾਂ, ਚੋਣ ਚਵਾ ਦੀ ਵੇਚ ਕਹਿੰਦੇ ਇੱਕ ਨੰਬਰ ਓਕੇ ਆ। ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਰੰਗ ਕਾਲਾ ਜਮਾ ਨਾਗ ਵਰਗਾ, ਸੱਪ ਵਰਗੀ ਕਾਲੀ ਪਈ ਆ ਜਮਾ, ਤੇ ਪਿੱਠ ਪੁੱਠ ਦੇ ਬਾਂਦਰ ਕੁਆਲਿਟੀ ਕੁਲਟੀ ਝੋਟੀ ਬਹੁਤ ਆ। ਤੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਦੇਖੀਏ ਨਾ ਝੋਟੀ ਗੱਭਣ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਆ ਜੀ, ਇਹ ਅਜੇ ਦਸ ਦਿਨ ਲਓ ਪੂਰੇ।
ਕੈ ਕੁ ਦਿਨ ਲੈਂਦੀ ਹੈ ਜੀ? ਦਸ ਦਿਨ ਸੂਣ ਚ ਬਾਕੀ ਹੈ।
ਹਾਂਜੀ ਹਾਂਜੀ।
ਕੀ ਇਹਦਾ ਪਿਛੋਕੜ ਕੀ ਹੈ ਇਹ?
ਇਹ ਇੱਕ ਦੁੱਧ ਨੂੰ ਹੈਗੀ ਬਹੁਤ ਖਰੀ, ਦੁੱਧ ਦੂਏ ਪੰਦਰਾਂ ਕਿਲੋ ਹੈ।
ਠੀਕ ਹੈ।
ਹਾਂ, ਦਿਨ ਦਸ ਲਓ ਪੂਰੇ।
ਤੇ ਦਿਨ ਕਿਆ ਲੈਂਦੀ ਹੈ ਸਹੀ? ਦਸ ਦਿਨ।
ਹੂੰ
ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਸੋਹਣਾ ਸਾਫ ਸੁਥਰਾ, ਤੇ ਦਿਨ ਨੈਟ ਜੇ ਕੱਢ ਜੂ ਦਸ ਬਾਈ ਜੀ।
ਦਸ ਪੱਕਾ।
ਠੀਕ ਹੈ, ਦਸ ਦਿਨ ਤੇ ਥੱਲੋਂ ਬਖਿਆਲ ਹੀ ਮਾਰਦੀ ਉਹ ਤਾਂ, ਹਨਾ?
ਹੂੰ
ਸੋ ਝੋਟੀ ਦੇਖੋ ਯਾਰ, ਸੁਨੱਖੀ ਸਰੁੱਖੀ, ਕਿਆ ਬਾਤਾਂ, ਤੇ ਪਤਲੀ ਚਮੜੀ ਦੇ ਵਿੱਚ ਆ, ਰਾਜੀ ਸਮੀ ਪੜੀ ਵੀ, ਤੇ ਦੁੱਧ ਦਾ ਅੰਦਾਜ਼ਾ ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਸਕਦੇ ਹੋ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪੜੀ ਵੀ, ਸਿੰਗ ਮੂੰਹ ਮੱਥਾ ਸੋਹਣਾ ਕੁੰਡਾ, ਤੇ ਦੂਜਾ ਸੂਆ ਸੂੰਦੀ ਵੀ ਆ।
ਓਹੋ ਹੋ, ਰੋਕ ਲੈ ਰੋਕ ਲੈ।
ਥੱਲੇ ਨਾੜਾ ਵਗੈਰਾ ਦੇਖੋ, ਗੁੰਦੀ ਪਈ ਆ ਜਮਾ, ਡੂਮਣਾ ਮਖਿਆਲ ਹੀ ਆ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਇਹਦਾ ਮੁੱਲ ਵਿਆਰ ਆਪਾਂ ਕੀ ਰੱਖਿਆ ਜੀ?
ਮੁੱਲ ਇਹਦਾ ਡੇਢ ਲੱਖ ਰੁਪਈਆ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜਾਊਗਾ। ਠੀਕ ਹੈ, ਦੁੱਧ ਦੀ ਚੌਦਾਂ ਕਿਲੋ ਦੀ ਓਟ ਬੰਨ।
ਦੁੱਧ ਚੌਦਾਂ ਕਿਲੋ ਦੀ ਓਟ ਆ ਮੇਰੀ।
ਠੀਕ ਹੈ। ਸੋ ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਜਾਂਦਾ। ਥੱਲੇ ਕੁਆਲਿਟੀ ਕੁਆਲਿਟੀ ਦੇਖੋ ਝੋਟੀ ਦੀ, ਕਿਆ ਬਾਤ ਆ, ਫਸਟ ਕਲਾਸ ਆ ਜਮਾ, ਹਨਾ? ਤੇ ਆਪਣਾ ਨੰਬਰ ਐਡਰੈਸ ਬੋਲ ਦੇ ਇੱਕ ਵਾਰੀ ਫੇਰ ਜੀ।
ਨੰਬਰ ਮੇਰਾ ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਆਹ।